ਮਾਂ ਨੂੰ ਤਾਂ ਪਤਾ ਹੀ ਨਹੀਂ ਸੀ ਲੱਗ ਰਿਹਾ ਮੈਂ ਕਹਿਣਾ ਕੀ ਹੈ ਤੇ ਕਰਨਾ ਕੀ ਹੈ ਵਿਚਾਰੀ, ਤੇ ਬਾਪ ਵੀ ਰੋਈ ਜਾਂਦਾ ਸੀਗਾ। ਅੱਜ ਮਹੀਨਾ ਹੋ ਗਿਆ ਪੂਰਾ ਦਵਾਈ ਚੱਲਦੀ ਨੂੰ, ਤੇ ਪੂਰੇ ਇੱਕ ਮਹੀਨੇ 'ਚ ਸੰਨੀ ਦੀ ਤੁਸੀਂ ਹਾਲਤ ਆਪ ਦੇਖ ਸਕਦੇ ਹੋ। ਪੰਜ ਬੰਦੇ ਸੱਤ ਫੜ ਕੇ ਲੈ ਕੇ ਆਏ ਸੀ ਬੰਨ੍ਹ ਕੇ, ਤੇ ਅੱਜ ਉਹ ਵੀਰਾ ਆਪ ਆਪਣੀ ਆਇਡੈਂਟੀਟੀ ਹੱਥ 'ਚ ਫੜੀ ਖੜਾ ਵਾ। ਕਿਵੇਂ ਰਾਣੇ, ਮੁੰਡਾ ਕਿਵੇਂ ਤੇਰਾ?
ਬਾਈ ਸਤਿ ਸ਼੍ਰੀ ਅਕਾਲ ਜੀ।
ਬਿਲਕੁਲ ਠੀਕ ਹੈ। ਕਿੱਥੇ ਆ ਹੁਣ? ਸਤਿ ਸ੍ਰੀ ਅਕਾਲ।
ਇਹ ਮੁੰਡਾ ਲੈ ਕੇ ਆਏ।
ਅੱਛਾ, ਰਿਪੀਟ ਦਵਾਈ ਚੱਲਦੀ ਆ? ਠੀਕ।
ਇਹ ਮੁੰਡਾ ਲੈ ਕੇ ਆਏ ਸੀ ਨੰਬਰ ਜੀ ਨੌਕਰਵਾਲ ਤੋਂ ਜੀ, 10 ਤਰੀਕ ਨੂੰ ਐਡਮਿਟ।
ਹਾਂ, ਠੀਕ ਆ ਹੁਣ?
ਹੁਣ ਇਹਦੀ ਹਾਲਤ ਠੀਕ ਹੈ।
ਠੀਕ ਹੈ, ਚਲੋ।
ਆਪ ਤੁਸੀਂ ਪੁੱਛ ਲਓ ਜੀ।
ਕਿਵੇਂ ਹੁਣ?
ਆਹ ਕਾਰਡ ਜੀ ਇਹਨਾਂ ਦਾ।
ਕੌਣ ਹੈ? ਸੋਨੂ? ਉਹ ਸਨੀ ਹੈ?
ਇਹ ਸਰੀ ਹਾਂਜੀ ਹਾਂਜੀ।
ਸਨੀ ਚੁੰਬਰ, ਸਨੀ ਚੁੰਬਰ। ਉਹ ਵਾਹ ਸਨੀ। ਆਹ ਵੀਰੇ ਨੂੰ ਜੀ ਪਿਛਲੀ ਵਾਰੀ 10 ਤਰੀਕ ਨੂੰ ਬੰਨ੍ਹ ਕੇ ਲੈ ਕੇ ਆਏ ਸੀ ਜੀ ਸੰਗਲਾਂ ਦੇ ਨਾਲ।
10 ਤਰੀਕ ਨੂੰ ਆਏ।
ਅੱਜ ਤੁਹਾਡੇ ਸਾਹਮਣੇ ਖੜਾ ਵੀਰਾ। ਕਿੱਥੇ ਗਿਆ ਸੀ? ਬਾਹਰ ਗਿਆ ਸੀ ਕਿਤੇ?
ਮਲੇਸ਼ੀਆ ਗਿਆ ਸੀ।
ਮਲੇਸ਼ੀਆ ਗਿਆ ਸੀ ਵੀਰਾ, ਉੱਥੋਂ ਅਪਸੈਟ ਹੋ ਗਏ ਸੀਗੇ।
ਇਹਦੇ ਡੈਡੀ ਆ ਜੀ, ਮੈਂ ਚਾਚਾ ਇਹਨਾਂ ਦਾ।
ਹਾਂ, ਬਹੁਤ ਇਹ ਵੀ ਰੋਂਦਾ ਸੀ ਬਾਪੂ ਬਾਰ-ਬਾਰ ਜਦੋਂ ਦੱਸਦੇ ਸੀ ਗੱਲ, ਝੱਲੇ ਨਹੀਂ ਸੀ ਜਾਂਦੇ ਰੋਂਦੇ, ਕਿਉਂਕਿ ਜਿਹਦਾ ਗੱਭਰੂ ਪੁੱਤ ਪਲਿਆ ਪਲਾਇਆ, ਜਿਹਨੇ ਵਿਦੇਸ਼ਾਂ ਦੇ ਵਿੱਚ ਜਾਣਾ ਸੀ, ਆਪਣੇ ਪਰਿਵਾਰ ਨੂੰ ਸਪੋਰਟ ਕਰਨੀ ਸੀ, ਉਹਨੂੰ ਸੰਗਲ ਨਾਲ ਬੰਨਣਾ ਪਵੇ ਤੇ ਮਾਂ-ਬਾਪ ਤੇ ਕੀ ਬੀਤਦੀ ਹੈ ਫਿਰ। ਉਹ ਮਾਂ ਤਾਂ ਕਮਲਗੀ ਹੋਈ ਫਿਰਦੀ ਸੀ। ਮਾਂ ਨੂੰ ਤਾਂ ਪਤਾ ਹੀ ਨਹੀਂ ਸੀ ਲੱਗ ਰਿਹਾ ਮੈਂ ਕਹਿਣਾ ਕੀ ਹੈ ਤੇ ਕਰਨਾ ਕੀ ਹੈ ਵਿਚਾਰੀ ਨੂੰ, ਤੇ ਬਾਪ ਵੀ ਰੋਈ ਜਾਂਦਾ ਸੀਗਾ। ਫਿਰ ਇੱਥੇ ਦਾਖਲ ਕਰਿਆ ਵੀਰੇ ਨੂੰ ਅਸੀਂ। ਪਹਿਲੇ 5-6 ਦਿਨ ਤਾਂ ਬਹੁਤ ਔਖਾ ਰਿਹਾ ਇੱਥੇ ਵੀ, ਤੇ ਹਸਪਤਾਲ 'ਚ ਦਾਖਲ ਰੱਖਣਾ ਪਿਆ। ਦਵਾਈਆਂ ਦੇ ਕੇ ਡਾਕਟਰਾਂ ਨੇ ਫਿਰ ਇਹਨੂੰ ਸਡੇਟ ਕੀਤਾ, ਥੋੜਾ ਬੇਹੋਸ਼ ਕੀਤਾ, ਕਿਉਂਕਿ ਟਿਕਦਾ ਨਹੀਂ ਸੀ, ਇੱਕ ਸੈਕਿੰਡ ਵੀ ਟਿਕਦਾ ਨਹੀਂ ਸੀਗਾ। ਫਿਰ ਅੱਜ ਹੋਰ ਕੱਲ ਹੋਰ, ਫਿਰ ਫਰਕ ਪੈਣ ਲੱਗਾ। 14 ਦਿਨ ਇੱਥੇ ਰਹੇ, ਫਿਰ ਛੁੱਟੀ ਮਿਲ ਗਈ, ਘਰ ਚਲੇ ਗਏ। ਹੁਣ ਅੱਜ ਦਵਾਈ ਲੈਣ ਆਏ ਨੇ। ਮਹੀਨਾ ਹੋ ਗਿਆ ਦਵਾਈ ਚੱਲਦੀ ਨੂੰ, ਹਨਾ? ਅੱਜ ਮਹੀਨਾ ਹੋ ਗਿਆ ਪੂਰਾ ਦਵਾਈ ਚੱਲਦੀ ਨੂੰ, ਤੇ ਪੂਰੇ ਇੱਕ ਮਹੀਨੇ 'ਚ ਸੰਨੀ ਦੀ ਤੁਸੀਂ ਹਾਲਤ ਆਪ ਦੇਖ ਸਕਦੇ ਹੋ। ਤੇ ਜਿਹਨੂੰ ਪੰਜ ਬੰਦੇ ਸੱਤ ਫੜ ਕੇ ਲੈ ਕੇ ਆਏ ਸੀ ਬੰਨ੍ਹ ਕੇ, ਤੇ ਅੱਜ ਉਹ ਵੀਰਾ ਆਪ ਆਪਣੀ ਆਇਡੈਂਟੀਟੀ ਹੱਥ 'ਚ ਫੜੀ ਖੜਾ ਵਾ। ਹੈਂ, ਧੰਨਵਾਦ ਉਹਦਾ, ਧੰਨਵਾਦ।
ਧੰਨਵਾਦ ਕਰਦੇ ਜੀ।
ਨਹੀਂ ਨਹੀਂ ਸਨੀ, ਉਹ ਭਰਾ ਵਾ, ਭਰਾ ਵਾ। ਬਾਬੇ ਨਾਨਕ ਦੀ ਕਿਰਪਾ, ਸਾਡੀ ਕੀ ਹੈ ਬਾਈ, ਅਸੀਂ ਕੌਣ ਆ ਬਾਈ ਕਰਨਾ।
waheguru ਕਿਰਪਾ ਕਰੇ ਸਾਰੀ ਟੀਮ।